ਉਮੀਦਵਾਰ ਸਮਾਜ ਸੇਵੀ ਅਵਤਾਰ ਸਿੰਘ ਤਾਰਾ, ਜੋ ਕਿ ਹਰ ਟਾਈਮ ਆਪਣੇ ਵਾਰਡ ਦੀਆਂ ਅਤੇ ਸੰਗਰੂਰ ਦੀਆਂ ਸਮੱਸਿਆਵਾਂ ਨੂੰ ਅੱਗੇ ਰੱਖਦਾ ਸੀ, ਡਮਰੂ ਬਜਾ ਬਜਾ ਕੇ ਸਰਕਾਰਾਂ ਅਤੇ ਪ੍ਰਸ਼ਾਸਨ ਨੂੰ ਜਗਾਉਂਦਾ ਰਹਿੰਦਾ ਸੀ। ਵਾਰਡ ਨੰਬਰ 22 ਦੇ ਬਸਿਆ ਜੁੜੇ ਵਾਸੀਆਂ ਦੇ ਵੱਲੋਂ ਇਸ ਸਮਾਜ ਸੇਵੀ ਅਵਤਾਰ ਸਿੰਘ ਤਾਰਾ ਨੂੰ ਜਿਤਾ ਕੇ ਨਗਰ ਕੌਂਸਲ ਭੇਜਿਆ ਗਿਆ ਹੈ ਤੇ ਵਾਰਡ ਵਾਸੀਆਂ ਦਾ ਆਖਣਾ ਹੈ ਕਿ ਅਵਤਾਰ ਸਿੰਘ ਤਾਰਾ ਉਹ ਇਨਸਾਨ ਹੈ ਜਿਸਨੇ ਪਹਿਲਾਂ ਕੰਮ ਕੀਤੇ ਤੇ ਉਸ ਤੋਂ ਬਾਅਦ ਜਿੱਤਿਆ ਹੈ, ਜਦਕਿ ਇੰਨੀ ਗੰਦੀ ਰਾਜਨੀਤੀ ਹੈ, ਪਹਿਲਾਂ ਲੋਕ ਕਹਿੰਦੇ ਨੇ ਸਾਨੂੰ ਜਿਤਾਓ, ਉਸ ਤੋਂ ਬਾਅਦ ਕੰਮ ਕਰਾਂਗੇ। ਅਵਤਾਰ ਸਿੰਘ ਤਾਰਾ ਸਮਾਜ ਸੇਵਾ ਦੇ ਕੰਮ ਕਰਦਾ ਰਿਹਾ ਹੈ ਅਤੇ ਕਰਦਾ ਹੀ ਰਹੇਗਾ।
ਤਾਰਾ ਜੀ, ਕੀ ਕਹਿਣਾ ਚਾਹੋਗੇ? ਮਹੱਲਾ ਨਿਵਾਸੀਆਂ ਨੇ ਤੁਹਾਨੂੰ ਨਵਾਜਿਆ, ਨਗਰ ਕੌਂਸਲ ਦੇ ਦਰਵਾਜ਼ੇ ਤੇ ਲੈ ਚੱਲੇ।
ਮੈਂ ਜੀ ਬਹੁਤ ਬਹੁਤ ਸ਼ੁਕਰਾਨਾ ਕਰਦਾਗਾ ਮਹੱਲਾ ਵਾਸੀਆਂ ਦਾ, ਉਸ ਪਰਮਾਤਮਾ ਦਾ, ਜਿਨ੍ਹਾਂ ਦੀ ਓਟ ਆਸਰਾ ਦੇ ਨਾਲ ਸਾਨੂੰ ਨਗਰ ਕੌਂਸਲ ਕਮੇਟੀ ਦੀਆਂ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਹੋਈ ਹੈਗੀ। ਮੇਰੇ ਨਾਲ ਮੇਰੇ ਮਹੱਲੇ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰਿਆਂ ਨੇ ਵੋਟ ਅਤੇ ਸਪੋਰਟ ਕੀਤੀ ਹੈਗੀ। ਮੈਂ ਉਹਨਾਂ ਦਾ ਜ਼ਿੰਦਗੀ 'ਚ ਜਿੰਨਾ ਤੱਕ ਮੈਂ ਰਹੂੰਗਾ, ਉਹਨਾਂ ਦਾ ਦੇਣਾ ਨਹੀਂ ਦੇ ਸਕਦਾ। ਮੇਰੀ ਇਹ ਵੋਟ ਆ ਜਿਹੜੀ ਮੇਰੇ ਮਹੱਲੇ ਦੇ ਵਸਨੀਕਾਂ ਨੇ ਜਿਹੜੀ ਮੈਨੂੰ ਵੋਟ ਪਾ ਕੇ ਨਗਰ ਕੌਂਸਲ ਕਮੇਟੀ ਦੇ ਵਿੱਚ ਪਹੁੰਚਾਇਆ, ਮੈਂ ਉਹਨਾਂ ਨੂੰ ਨਿਰਾਸ਼ ਨਹੀਂ ਕਰੂੰਗਾ। ਜਿੰਨੇ ਕੰਮ ਮੈਂ ਪਹਿਲਾਂ ਕਰਦਾ ਸੀ ਇੱਕ ਸੋਸ਼ਲ ਵਰਕਰ ਦੇ ਨਾਂ ਤੇ, ਹੁਣ ਤੇ ਮੈਂ ਹੁਣ ਐਮਸੀ ਬਣਨ ਤੋਂ ਬਾਅਦ ਉਦੋਂ ਦੁੱਗਣੀ ਸਪੀਡ ਦੇ ਨਾਲ ਕੰਮ ਕਰੂੰਗਾ। ਇਹ ਮੈਂ ਵਾਅਦਾ ਕਰਦਾਗਾ ਵੀ ਇਹ ਨਹੀਂ ਹੈਗਾ ਉਹਨਾਂ ਨੂੰ ਮੋਹਰ ਲਵਾਉਣ ਵਾਸਤੇ, ਜਾਇਜ਼ ਕੰਮ ਦੇ ਲਈ, ਸਹੀ ਕੰਮ ਦੇ ਲਈ ਮੋਹਰ ਲਵਾਉਣ ਵਾਸਤੇ ਮੇਰੇ ਮਗਰ ਫਿਰਨਾ ਪਊਗਾ। ਮੈਨੂੰ ਫੋਨ ਮਾਰਨਗੇ, ਮੈਂ ਉੱਥੇ ਪਹੁੰਚੂਗਾ। ਉੱਥੇ ਪਹੁੰਚ ਕੇ ਜਾ ਕੇ ਮੈਂ ਜਿਹੜਾ ਉਹਨਾਂ ਦਾ ਕੰਮ ਉਹਨਾਂ ਦੇ ਘਰੇ ਬੈਠ ਕੇ ਹੀ ਕਰੂੰਗਾ, ਕਿਉਂਕਿ ਪਹਿਲਾਂ ਵੀ ਮੈਂ ਉਹਨਾਂ ਦੇ ਘਰ ਜਾਣਾਗਾ, ਹੁਣ ਵੀ ਵਗ ਜਾਊਂਗਾ, ਮੇਰੇ ਆਪਦੇ ਨੇਗੇ। ਇਹ ਨਹੀਂ ਹੈਗਾ ਵੀ ਉਹ ਮੇਰੇ ਘਰਾਂ ਦੇ ਵਿੱਚ ਆ ਕੇ ਗੇੜੇ ਮਾਰਨਗੇ। ਇਹ ਮੈਂ ਵਾਅਦਾ ਕਰਦਾ ਆਪਦੇ ਮਹੱਲਾ ਵਾਸੀਆਂ ਨਾਲ ਹੀ।
ਮੇਰਾ ਨਾਮ ਗੁਰਦੇਵ ਸਿੰਘ, ਮੈਂ ਰਿਟਾਇਰ ਅਧਿਆਪਕ ਹਾਂ।
ਕਿਸ ਤਰ੍ਹਾਂ ਦੇਖਦੇ ਹੋ ਅਵਤਾਰ ਸਿੰਘ ਤਾਰਾ ਨੂੰ ਤੁਸੀਂ ਜਿਤਾ ਕੇ ਨਗਰ ਕੌਂਸਲ ਭੇਜਿਆ?
ਦੇਖੋ, ਅਵਤਾਰ ਸਿੰਘ ਤਾਰਾ ਨੂੰ ਸਾਰੇ ਮਹੱਲਾ ਨਿਵਾਸੀ ਨਹੀਂ ਸਗੋਂ ਜੀ ਸਾਰਾ ਸ਼ਹਿਰ ਜਾਣਦਾ, ਜਿਨ੍ਹਾਂ ਨੇ ਲੋਕਾਂ ਦੀਆਂ ਸਮੱਸਿਆ ਬਾਰੇ ਬਹੁਤ ਆਵਾਜ਼ ਬੁਲੰਦ ਕੀਤੀ ਹੈ ਔਰ ਸਾਡੇ ਮਹੱਲੇ ਵਾਰਡ ਨੰਬਰ 22 ਵਿੱਚ ਬਹੁਤ ਉਹਨਾਂ ਨੇ ਕੰਮ ਕੀਤੇ ਨੇ, ਉਹ ਕੰਮ ਕਰਕੇ ਦਿਖਾਏ ਨੇ। ਉਹ ਨਿਵੇਕਲੇ ਉਮੀਦਵਾਰ ਨੇ ਜਿਨ੍ਹਾਂ ਨੇ ਕੰਮ ਕਰਕੇ ਦਿਖਾਏ ਨੇ। ਦਿਖਾਉਣ ਤੋਂ ਬਾਅਦ ਉਹ ਨੂੰ ਲੋਕਾਂ ਨੇ ਸਵੀਕਾਰ ਕੀਤਾ, ਉਹਨਾਂ ਨੂੰ ਉਮੀਦਵਾਰ ਚੁਣਿਆ। ਸੋ ਅਸੀਂ ਇਸ ਤਰ੍ਹਾਂ ਤੋਂ ਉਮੀਦ ਕਰਦੇ ਹਾਂ ਕਿ ਇਹਨਾਂ ਉੱਪਰ ਬੜੀ ਵੱਡੀ ਜ਼ਿੰਮੇਵਾਰੀ ਆ ਗਈ। ਪਹਿਲਾਂ ਤਾਂ ਜ਼ਿੰਮੇਵਾਰੀ ਹੈਗੀ ਹੀ ਸੀ, ਹੁਣ ਪਰੰਤੂ ਲਿਖਤੀ ਤੌਰ ਤੇ ਜਿਵੇਂ ਕਹਿੰਦੇ ਆ, ਉਹ ਇਹਨਾਂ ਲਈ ਪਾਵਰ ਵੀ ਆ ਗਈ ਤੇ ਇਹਨਾਂ ਦੀ ਜ਼ਿੰਮੇਵਾਰੀ ਵੱਧ ਗਈ। ਅਸੀਂ ਪੂਰੇ ਮੁਲਾਜ਼ਮ ਸਾਥੀ, ਰਿਟਾਇਰੀ ਮੁਲਾਜ਼ਮ ਨੇ ਜਿੰਨੇ ਸਾਰੇ, ਕਿਉਂਕਿ ਆਪਾਂ ਅੱਜ ਕੱਲ੍ਹ ਗੱਲਾਂ ਕਰਦੇ ਆ ਕਿ ਦੇਖਦੇ ਆ ਕਿ ਰਾਜਨੀਤੀ ਕਿੰਨੀ ਗੰਧਲੀ ਹੋ ਗਈ, ਕਿੰਨੀ ਮਤਲਬ ਉਹਦੇ ਵਿੱਚ ਕਿੰਨੀ ਗਿਰਾਵਟ ਆ ਗਈ, ਪਰੰਤੂ ਜੇ ਅਸੀਂ ਵਧੀਆ ਨਿਰਪੱਖ, ਅਣਥੱਕ, ਇਮਾਨਦਾਰ ਲੋਕਾਂ ਨੂੰ ਚੁਣਾਂਗੇ ਤਾਂ ਸਾਨੂੰ ਕਿਸੇ ਨੂੰ ਮਾੜਾ ਕਹਿਣ ਦੀ ਲੋੜ ਨਹੀਂ ਪਊਗੀ, ਜੇ ਅਸੀਂ ਵਧੀਆ ਬੰਦੇ ਚੁਣਾਂਗੇ। ਕਰਦੇ ਹਾਂ ਕਿ ਤਾਰਾ ਸਿੰਘ ਜੀ, ਉਮੀਦ ਕੀ ਕਰਦੇ, ਸਾਨੂੰ ਵਿਸ਼ਵਾਸ ਆ 100% ਕਿ ਇਹ।